Rajvir Jawanda ਦੇ ਪੁੱਤਰ ਦੀ ਹਾਲਤ ਦਿਨੋ-ਦਿਨ ਹੋਰ ਨਾਜ਼ੁਕ ਬਣਦੀ ਜਾ ਰਹੀ ਹੈ। ਡਾਕਟਰਾਂ ਨੇ ਉਸ ਦੀ ਮਾਂ ਨੂੰ ਸਪਸ਼ਟ ਕਿਹਾ ਹੈ ਕਿ ਤੁਸੀਂ ਇਸ ਦਾ ਵਿਸ਼ੇਸ਼ ਧਿਆਨ ਰੱਖੋ, ਕਿਉਂਕਿ ਉਹ ਟੈਨਸ਼ਨ ਤੇ ਪਿਤਾ ਦੀ ਯਾਦ ਵਿੱਚ ਬਹੁਤ ਤੇਜ਼ੀ ਨਾਲ ਕਮਜ਼ੋਰ ਹੋ ਰਿਹਾ ਹੈ। ਮਨੋਵਿਗਿਆਨਕ ਤੌਰ ਤੇ ਵੀ ਉਹ ਡਿੱਗਦਾ ਜਾ ਰਿਹਾ ਹੈ। ਹਰ ਮਹਾਨ ਗਾਇਕ ਆਪਣੇ ਪਿੱਛੇ ਇੱਕ ਵਿਰਾਸਤ ਛੱਡ ਜਾਂਦਾ ਹੈ, ਪਰ ਰਾਜਵੀਰ ਜਵੰਦਾ ਨੇ ਜੋ ਦਿੱਤਾ ਉਹ ਸਿਰਫ ਗੀਤ ਨਹੀਂ, ਸਗੋਂ ਇੱਕ ਜੀਵਤ ਰੂਹ ਛੱਡ ਗਿਆ, ਜੋ ਅਜੇ ਵੀ ਉਹਨਾਂ ਦੇ ਪੁੱਤਰ ਦਿਲਾਵਰ ਸਿੰਘ ਦੇ ਦਿਲ ਵਿੱਚ ਗੂੰਜਦੀ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਨੌਜਵਾਨ ਬਾਰੇ ਜਿਸ ਲਈ ਉਸ ਦਾ ਪਿਤਾ ਸਿਰਫ ਹੀਰੋ ਨਹੀਂ, ਸਗੋਂ ਪੂਰੀ ਦੁਨੀਆ ਸੀ। ਦਿਲਾਵਰ ਕਹਿੰਦਾ ਹੈ, ਮੇਰੇ ਪਿਤਾ ਮੇਰਾ ਸਭ ਕੁਝ ਸਨ। ਮੈਂ ਉਹਨਾਂ ਦੇ ਅਧੂਰੇ ਸੁਪਨੇ ਪੂਰੇ ਕਰਾਂਗਾ, ਉਹਨਾਂ ਦੀ ਧੁਨ ਨੂੰ ਆਪਣੀ ਧੜਕਣ ਨਾਲ ਜੋੜਾਂਗਾ। ਜਦ ਰਾਜਵੀਰ ਘਰ ਆਉਂਦੇ ਸਨ, ਉਹ ਪਲ ਦਿਲਾਵਰ ਲਈ ਕਿਸੇ ਤਿਉਹਾਰ ਤੋਂ ਘੱਟ ਨਹੀਂ ਹੁੰਦਾ ਸੀ। ਉਹ ਗਾਇਕੀ ਦੇ ਨਿਯਮ ਨਹੀਂ, ਸਗੋਂ ਜ਼ਿੰਦਗੀ ਦਾ ਸੰਗੀਤ ਸਿਖਾਉਂਦਾ ਸੀ। ਰਾਜਵੀਰ ਹਮੇਸ਼ਾ ਕਹਿੰਦੇ, ਮੇਰਾ ਬੇਟਾ ਗੀਤਾਂ ਨਾਲ ਲੋਕਾਂ ਦੇ ਦਿਲ ਜਿੱਤ ਲਵੇਗਾ। ਇਹ ਸਿਰਫ ਬੋਲ ਨਹੀਂ ਸਨ, ਇੱਕ ਪਿਤਾ ਦੇ ਗਹਿਰੇ ਪਿਆਰ ਦੀ ਆਵਾਜ਼ ਸੀ। Rajvir Jawanda ਨੇ ਸਿਖਾਇਆ ਕਿ ਸੰਗੀਤ ਦਾ ਅਸਲ ਮਤਲਬ ਸ਼ੋਹਰਤ ਨਹੀਂ, ਬਲਕਿ ਲੋਕਾਂ ਦੇ ਦਰਦ ਨੂੰ ਛੂਹਣਾ ਹੈ। ਸਟੇਜ ਤੇ ਚੜ੍ਹਨ ਤੋਂ ਪਹਿਲਾਂ ਜਦ ਉਹ ਦਿਲਾਵਰ ਵੱਲ ਤੱਕਦਾ ਸੀ, ਉਹਨਾਂ ਦੀ ਖੁਸ਼ੀ ਦੋ ਗੁਣਾ ਹੋ ਜਾਂਦੀ ਸੀ। ਉਹ ਪਲ ਅੱਜ ਵੀ ਦਿਲਾਵਰ ਦੀ ਰੂਹ ਵਿੱਚ ਚਮਕ ਵਾਂਗ ਜਿਉਂਦਾ ਹੈ। ਪਰ ਉਹ ਕਾਲੀ ਰਾਤ ਆਈ ਜਿਸ ਨੇ ਸਭ ਕੁਝ ਬਦਲ ਦਿੱਤਾ। ਬੇਸਹਾਰਾ ਪਸ਼ੂਆਂ ਕਾਰਨ ਹੋਏ ਹਾਦਸੇ ਨੇ ਇੱਕ ਪਲ ਵਿੱਚ ਹੀ ਉਹ ਰੌਸ਼ਨੀ ਖੋਹ ਲਈ ਜਿਸ ਨੇ ਕਈਆਂ ਦੀਆਂ ਜ਼ਿੰਦਗੀਆਂ ਰੌਸ਼ਨ ਕੀਤੀਆਂ ਸਨ। ਤੇ ਪਲ ਪਲ ਲੋਕਾਂ ਨੂੰ ਅੱਜ ਵੀ ਦਿਲਾਂ ਦੇ ਵਿੱਚ ਯਾਦ ਹੈ ਜੋ ਰਾਜਵੀਰ ਜਵੰਦੇ ਨੇ ਲੋਕਾਂ ਦੀ ਸੇਵਾ ਪੰਜਾਬੀ ਬੋਲੀ ਦੇ ਤਹਿ ਤੋਂ ਕੀਤੀ। ਜਦ ਖਬਰ ਆਈ ਕਿ ਰਾਜਵੀਰ ਹੁਣ ਕਦੇ ਵਾਪਸ ਨਹੀਂ ਆਉਣਗੇ, ਤਦੋਂ ਦਿਲਾਵਰ ਦੇ ਅੰਦਰ ਦੀ ਸੰਗੀਤ ਦੀ ਦੁਨੀਆ ਠਹਿਰ ਗਈ। ਸਵੇਰ ਦੀ ਉਮੀਦ ਹੁਣ ਖਾਮੋਸ਼ੀ ਵਿੱਚ ਬਦਲ ਗਈ। ਉਹ ਪਿਆਰ ਭਰੀ ਚਾਹ ਜੋ ਹਰ ਸਵੇਰ ਪਿਤਾ ਨਾਲ ਪੀਂਦਾ ਸੀ, ਉਹ ਹੁਣ ਉਹ ਹੋਰ ਠੰਡੀ ਹੋ ਗਈ। ਪਰ ਦਿਲਾਵਰ ਰੋਂਦਾ ਨਹੀਂ, ਉਹ ਜਿਉਂਦਾ ਹੈ ਪਿਤਾ ਦੇ ਸ਼ਬਦਾਂ ਨਾਲ। ਰਾਜਵੀਰ ਕਹਿੰਦੇ ਸਨ, ਰੋਣਾ ਨਹੀਂ ਦਿਲਾਵਰ, ਮੇਰੀਆਂ ਯਾਦਾਂ ਨਾਲ ਜੀਣਾ। ਕਿਉਂਕਿ ਰਾਜਵੀਰ ਦਾ ਪਿਆਰ ਆਪਣੀ ਬੇਟੀ ਤੋਂ ਵੱਧ ਕੇ ਵੀ ਆਪਣੇ ਪੁੱਤਰ ਨਾਲ ਸੀ, ਪਰ ਉਹ ਆਪਣੀ ਬੇਟੀ ਨੂੰ ਵੀ ਓਨਾ ਹੀ ਪਿਆਰ ਕਰਦਾ ਸੀ ਤੇ ਦੋਨੇ ਹੀ ਬੱਚੇ ਉਸਦੇ ਸਾਹਾਂ ਦੇ ਵਿੱਚ ਸਾਹ ਭਰਦੇ ਸਨ। ਤੇ ਸ਼ੋਆਂ ਤੇ ਜਾਣ ਤੋਂ ਪਹਿਲਾਂ ਵੀ ਉਹ ਆਪਣੇ ਪਿਤਾ ਪੁੱਤਰ ਦਿਲਾਵਰ ਨੂੰ ਕਾਫੀ ਜ਼ਿਆਦਾ ਮੋਹ ਤੇ ਕਰਕੇ ਹੀ ਸ਼ੋਅ ਲਗਾਉਣ ਜਾਇਆ ਕਰਦਾ ਸੀ। ਤੇ ਅੱਜ ਉਹ ਆਪਣੇ ਪਿਤਾ ਦੀ ਯਾਦ ਵਿੱਚ ਕਾਫੀ ਜ਼ਿਆਦਾ ਮਨੋਵਿਗਿਆਨਿਕ ਤੌਰ ਤੇ ਕਮਜ਼ੋਰ ਹੁੰਦਾ ਜਾ ਰਿਹਾ ਹੈ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਉਸ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ, ਕਿਉਂਕਿ ਛੋਟੀ ਉਮਰ ਹੈ, ਅਜੇ ਕੋਈ ਜ਼ਿਆਦਾ ਲੰਬੀ ਉਮਰ ਨਾ ਹੋਣ ਦੇ ਕਾਰਨ ਜਿਹੜਾ ਆਪਣੇ ਪਿਤਾ ਨੂੰ ਯਾਦ ਕਰਦਾ ਹੋਇਆ ਅੱਜ ਵੀ ਉਹ ਭਾਵੁਕ ਹੋ ਜਾਂਦਾ ਹੈ ਤੇ ਆਪਣੀ ਮਾਂ ਅਤੇ ਦਾਦੀ ਤੋਂ ਪੁੱਛਦਾ ਹੈ ਕਿ ਮੇਰਾ ਪਿਤਾ, ਮੇਰੇ ਪਾਪਾ ਕਦ ਘਰ ਆਉਣਗੇ, ਕਿਉਂਕਿ ਬੇਸਮਝ ਜਿਹੜਾ ਬੱਚਾ ਉਸ ਨੂੰ ਕਦੇ ਸਮਝ ਨਹੀਂ ਹੁੰਦੀ ਕਿ ਉਸ ਦਾ ਜਿਹੜਾ ਪਿਤਾ ਵਾ ਉਹ ਕਿੱਥੇ ਚਲਾ ਗਿਆ। ਤੇ ਬਾਕੀ ਸਾਡੇ ਵੱਲੋਂ ਵੀ ਅਰਦਾਸ ਹੈ ਕਿ ਪਰਮਾਤਮਾ ਦਿਲਾਵਰ ਨੂੰ ਹਿੰਮਤ ਬਖਸ਼ੇ ਤੇ ਉਹ ਆਪਣੇ ਪਿਤਾ ਦੀਆਂ ਯਾਦਾਂ ਨੂੰ ਹਮੇਸ਼ਾ ਆਪਣੇ ਦਿਲ ਦੇ ਵਿੱਚ ਜਿੰਦਾ ਰੱਖ ਸਕੇ, ਕਿਉਂਕਿ ਰਾਜਵੀਰ ਅੱਜ ਉਹ ਜਗ੍ਹਾ ਤੇ ਜਾ ਬਿਰਾਜਿਆ ਜਿੱਥੇ ਕਦੇ ਵੀ ਵਾਪਸ ਨਹੀਂ ਮੁੜਿਆ ਜਾ ਸਕਦਾ ਤੇ ਘਰ ਦੇ ਹਾਲਾਤ ਵੀ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ। ਤੇ ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦੇ ਦੀ ਮਾਤਾ ਅਤੇ ਉਸ ਦੀ ਪਤਨੀ ਅੱਜ ਵੀ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੀਆਂ ਨੇ ਆਪਣੇ ਪਿਤਾ ਤੇ ਪੁੱਤਰ ਨੂੰ ਯਾਦ ਕਰਕੇ। ਤੇ ਬਾਕੀ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਹਿੰਮਤ ਬਖਸ਼ੇ, ਪ੍ਰਮਾਤਮਾ ਉਹਨਾਂ ਨੂੰ ਉਹ ਤਾਕਤ ਬਖਸ਼ੇ ਜਿਸ ਨਾਲ ਉਹ ਆਪਣੀ ਰਹਿੰਦੀ ਜ਼ਿੰਦਗੀ ਨੂੰ ਇੱਕ ਸੋਹਣੇ ਢੰਗ ਦੇ ਨਾਲ ਬਤੀਤ ਕਰ ਸਕਣ। ਤੇ ਤੁਸੀਂ ਵੀ ਕਮੈਂਟ ਦੇ ਵਿੱਚ ਦਿਲਾਵਰ ਦੀ ਹਿੰਮਤ ਜਿੰਦਾਬਾਦ ਜਾਂ ਰਾਜਵੀਰ ਲਈ ਅਰਦਾਸ ਜ਼ਰੂਰ ਕਰਿਓ। ਤੇ ਬਾਕੀ ਤੁਹਾਡੀ ਕੀ ਰਾਏ ਆ ਵੀਡੀਓ ਦੇ ਵਿੱਚ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।